ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ vaid malkeet jawandha ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Jawandha ayurved ਤੇ। ਅੱਜ ਤੁਹਾਨੂੰ ਗ੍ਰੰਥ ਦੇ ਵਿੱਚੋਂ ਦੱਸਣ ਜਾ ਰਹੇ ਹਾਂ ਜੀ ਨੁਸਖਾ ਛੱਬੀ ਤੇ ਸਤਾਈ ਨੰਬਰ ਪੇਜ, ਚੌਵੀ ਤੇ ਪੱਚੀ ਨੰਬਰ ਪੇਜ ਵਾਲਾ ਆਪਾਂ ਨੁਸਖਾ ਦੱਸਤਾ, ਉਹ ਵੀਡੀਓ ਜਾ ਕੇ ਜਰੂਰ ਦੇਖ ਲਿਓ। ਛੱਬੀ ਤੇ ਸਤਾਈ ਨੰਬਰ ਪੇਜ ਵਾਲਾ ਅੱਜ ਨੁਸਖਾ ਦੱਸਣ ਜਾ ਰਹੇ ਹਾਂ। ਰਾਜੇ ਮਹਾਰਾਜੇ ਆਹ ਨੁਸਖਾ ਵਰਤੋਂ ਕਰਦੇ ਸਨ, ਸੌ ਰਾਣੀਆਂ ਨੂੰ ਰੱਖਦੇ ਸੀ ਆਹ ਨੁਸਖੇ ਦੀ ਵਰਤੋਂ ਕਰਕੇ। ਰਿਜ਼ਲਟ ਬਹੁਤ ਵਧੀਆ ਹੈ। ਇਹ ਨੁਸਖਾ ਸੱਤ ਦਿਨ ਦੇ ਵਿੱਚ ਤੁਹਾਨੂੰ ਅਸਰ ਦਿਖਾਉਂਦਾ ਹੈ। ਸੰਤ ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਨੁਸਖਾ, ਰਾਜੇ ਮਹਾਰਾਜੇ ਵਾਲਾ ਨੁਸਖਾ ਹੈ, ਤਾਂ ਸਸਤਾ ਨਹੀਂ ਹੈਗਾ। ਜਿਹੜੇ ਵੀਰਾਂ ਦੀ ਗੁੰਜਾਇਸ਼ ਹੈ ਉਹ ਬਣਾਇਓ, ਠੀਕ ਹੈ ਜੀ। ਘੱਟੋ ਘੱਟ ਪੰਦਰਾਂ ਹਜ਼ਾਰ ਰੁਪਇਆ ਤੁਹਾਡਾ ਇਹ ਨੁਸਖੇ ਤੇ ਲੱਗ ਜਾਣਾ ਹੈ, ਘੱਟੋ ਘੱਟ ਕੀ ਹੈ। ਰਿਜ਼ਲਟ ਬਹੁਤ ਵਧੀਆ ਨੇ ਨੁਸਖੇ ਦੇ। ਪੂਰਾ ਨੁਸਖਾ ਦੱਸਦੇ ਹਾਂ ਵਿਸਥਾਰ ਨਾਲ, ਕੱਲੀ ਕੱਲੀ ਚੀਜ਼ ਨੋਟ ਕਰ ਲਿਓ, ਠੀਕ ਹੈ ਜੀ। ਖਾਣ ਦੀ ਵਿਧੀ, ਠੀਕ ਹੈ ਜੀ, ਕਿੰਨਾ ਟਾਈਮ ਤੁਸੀਂ ਇਹ ਵਰਤਣਾ ਹੈ, ਕਿਵੇਂ ਤਿਆਰ ਕਰਨਾ ਹੈ, ਕਿੱਥੋਂ ਸਮਾਨ ਮਿਲੂ, ਕਿਹੜੀ ਕੰਪਨੀ ਦਾ ਤੁਸੀਂ ਸਮਾਨ ਵਰਤਣਾ ਹੈ, ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ, ਗ੍ਰੰਥ ਦੇ ਉੱਤੋਂ ਦਿਖਾਵਾਂਗੇ, ਸਕਰੀਨਸ਼ਾਟ ਤੁਸੀਂ ਮਾਰ ਸਕਦੇ ਹੋ ਇਹਦਾ। ਆਓ ਚੱਲਦੇ ਹਾਂ ਨੁਸਖੇ ਦੀ ਤਰਫ। ਮੋਬਾਈਲ ਨੂੰ ਚੱਕ ਕੇ ਵੀਡੀਓ ਕਰ ਲੈਣੀ ਆਪਾਂ ਦੂਜੀ ਸਾਈਡ ਇਹਦਾ ਕੈਮਰਾ। ਲਓ ਜੀ, ਛੱਬੀ ਤੇ ਸਤਾਈ ਨੰਬਰ ਪੇਜ ਦਾ ਨੁਸਖੇ ਜੀ। ਰਾਜੇ ਮਹਾਰਾਜੇ ਆਹ ਨੁਸਖਾ ਵਰਤੋਂ ਕਰਦੇ ਸਨ, ਸੌ ਰਾਣੀਆਂ ਰੱਖਦੇ ਸੀ ਆਹ ਨੁਸਖੇ ਦੀ ਵਰਤੋਂ ਕਰਕੇ। ਲਓ ਜੀ, ਪੂਰਾ ਪੇਜ ਹੈ, ਸਕਰੀਨਸ਼ਾਟ ਮਾਰਨਾ ਮਾਰ ਸਕਦੇ ਹੋ, ਕੱਲੀ ਕੱਲੀ ਚੀਜ਼ ਸਮਝਾਉਂਗਾ। ਸੋਨਾ ਭਸਮ ਪੰਜ ਸੌ ਐਮ ਜੀ, ਮੰਨ ਲਓ ਅੱਧਾ ਗ੍ਰਾਮ, ਤਪਾਸੀਰ ਵੀਹ ਗ੍ਰਾਮ ਅਸਲੀ ਲੈਣੀ ਹੈ ਜੀ, ਰੇਗ ਮਾਹੀ ਦਸ ਗ੍ਰਾਮ, ਕੇਸਰ ਪੰਜ ਗ੍ਰਾਮ ਲੈਣਾ ਹੈ, ਲੋਹ ਭਸਮ ਹਜ਼ਾਰ ਪੁੱਟੀ ਪੰਜ ਗ੍ਰਾਮ, ਅਬਰਕ ਵੀ ਹਜ਼ਾਰ ਲੈਣੀ ਹੈ ਪੰਜ ਗ੍ਰਾਮ, ਬੰਗ ਭਸਮ ਵੀਹ ਗ੍ਰਾਮ, ਤਿਰਵੰਗ ਭਸਮ ਦਸ ਗ੍ਰਾਮ, ਮੋਤੀ ਪਿਸ਼ਟੀ ਪੰਜ ਗ੍ਰਾਮ, ਚਾਂਦੀ ਭਸਮ ਦਸ ਗ੍ਰਾਮ। ਅਗਰ ਕਸਤੂਰੀ ਅਸਲੀ ਮਿਲਦੀ ਹੈ ਤਾਂ ਪਾਇਓ, ਨਹੀਂ ਪਾਉਣੀ ਨਹੀਂ ਹੈਗੀ। ਜੇ ਅਸਲੀ ਮਿਲਦੀ ਹੈ ਤਾਂ ਦੋ ਗ੍ਰਾਮ ਪਾਉਣੀ ਆ। ਗੁੱਲਰ ਗੁੱਲਹੜ ਦਾ ਪਾਊਡਰ ਲੈਣਾ ਜੀ ਵੀਹ ਗ੍ਰਾਮ, ਮੁਸਲੀ ਸਫੇਦ ਤੀਹ ਗ੍ਰਾਮ। ਆ ਗਏ ਜੀ ਸਤਾਈ ਨੰਬਰ ਪੇਜ ਤੇ ਪੂਰਾ ਨੁਸਖਾ ਦਿਖਾਇਆ, ਸਕਰੀਨਸ਼ਾਟ ਮਾਰ ਸਕਦੇ ਹੋ। ਸਫੇਦ ਮੁਸ ਸੌਰੀ ਸਫੇਦ ਕੌਂਚ ਬੀਜ ਤੀਹ ਗ੍ਰਾਮ, ਅਸ਼ਵਗੰਧਾ ਤੀਹ ਗ੍ਰਾਮ, ਸਿੰਮਲ ਮੁਸਲੀ ਤੀਹ ਗ੍ਰਾਮ, ਸਾਲਮ ਪੰਜਾ ਪੰਜਾਹ ਗ੍ਰਾਮ, ਸਾਲਮ ਮਿਸਰੀ ਪੰਜਾਹ ਗ੍ਰਾਮ, ਜੈਫਲ ਲੈਣਾ ਜੀ ਦਸ ਗ੍ਰਾਮ, ਹਰੀ ਇਲਾਇਚੀ ਦੇ ਬੀਜ ਲੈਣੇ ਨੇ ਇਹਦੇ ਵਿੱਚ ਤੀਹ ਗ੍ਰਾਮ, ਤਾਲ ਮਖਾਣਾ ਬੀਜ ਤੀਹ ਗ੍ਰਾਮ, ਜਵੱਤਰੀ ਤੀਹ ਗ੍ਰਾਮ। ਇਹਦੇ ਵਿੱਚ ਤੁਸੀਂ ਇੱਕ ਹੋਰ ਚੀਜ਼ ਐਡ ਕਰ ਲੈਣੀ ਹੈ। ਇਹਦੇ ਵਿੱਚ ਤੁਸੀਂ ਪ੍ਰਵਾਲ ਪਿਸ਼ਟੀ ਵੀਹ ਗ੍ਰਾਮ ਐਡ ਜ਼ਰੂਰ ਕਰਨੀ ਹੈ, ਕਿਉਂਕਿ ਨੁਸਖਾ ਥੋੜਾ ਜਿਹਾ ਗਰਮ ਹੈ, ਇਹਦੇ ਕਰਕੇ। ਇਹ ਮੇਰੀ ਆਪਦੀ ਸਮਝ ਜਿਹੜੀ ਇਹਦੇ ਵਿੱਚ ਐਡ ਕਰੀ ਹੈ ਮੈਂ, ਵੀਹ ਗ੍ਰਾਮ ਪ੍ਰਵਾਲ ਪਿਸ਼ਟੀ ਜ਼ਰੂਰ ਐਡ ਕਰਨੀ ਹੈ। ਜਿਹੜਾ ਇਹ ਸਾਰਾ ਸਮਾਨ ਹੈ, ਤੁਸੀਂ ਪੰਸਾਰੀਆਂ ਤੋਂ ਜਿਵੇਂ ਸੋਨਾ ਭਸਮਾ ਵਧੀਆ ਕੰਪਨੀ ਦੀ ਲਿਓ, ਜਿਵੇਂ ਵੈਦਨਾਥ, ਸ਼ਰਮਾਯੂ, ਹਨਾ ਜੀ, ਐਵੇਂ ਦੀ ਕਿਸੇ ਵੀ ਵਧੀਆ ਕੰਪਨੀ ਦੀ ਲੈਣੀ ਹੈ, ਡੱਬੀ ਬੰਦ ਲੈਣੀ ਹੈ। ਕਈ ਵਾਰ ਪੰਸਾਰੀ ਕਹਿੰਦੇ ਨੇ ਜੀ ਖੁੱਲੀ ਪਾ ਦਿੰਦੇ, ਉਹ ਨਹੀਂ, ਠੀਕ ਹੈ। ਜਿਵੇਂ ਕੇਸਰ ਬੇਬੀ ਬ੍ਰਾਂਡ ਦਾ ਲੈ ਲਿਓ, ਜੋ ਮੈਨੂੰ ਵਧੀਆ ਲੱਗਦਾ, ਮੈਂ ਖੁੱਲਾ ਨਹੀਂ ਲੈਂਦਾ ਹੈਗਾ ਕੇਸਰ। ਬੰਗ ਭਸਮ ਵੀ ਤੁਸੀਂ ਤਰਵੰਗ, ਮੋਤੀ ਪਿਸ਼ਟੀ, ਚਾਂਦੀ, ਇਹ ਵਧੀਆ ਕੰਪਨੀ ਦੀਆਂ ਲੈਣੀਆਂ ਨੇ। ਜਿਹੜੀਆਂ ਜੜੀਆਂ ਬੂਟੀਆਂ ਨੇ, ਹਨਾ, ਜਿਵੇਂ ਹੋ ਗਿਆ ਜੀ ਤਪਾਸੀਰ, ਰੇਗਮਾਹੀ, ਆਪਣੀ ਛਿਪਕਲੀ ਆ ਗਈ ਤੇ ਗੁੱਲੜ ਆ ਗਿਆ, ਸਫੇਦ ਮੁਸਲੀ, ਸਫੇਦ ਕੌਂਚ ਬੀਜ, ਸਿੰਮਲ ਮੁਸਲੀ, ਸਾਲਮ ਪੰਜਾ, ਸਾਲਮ ਮਿਸਰੀ, ਹਨਾ, ਜੈਫਲ ਹਰੀ, ਇਹ ਸਾਰੀਆਂ ਚੀਜ਼ਾਂ ਤੁਸੀਂ ਸਾਬਤੀਆਂ ਲੈਣੀਆਂ ਨੇ। ਧਿਆਨ ਰੱਖਣਾ ਵੀ ਸਾਫ਼ ਸੁਥਰੀਆਂ ਹੋਣ ਤੇ ਕੀੜਾ ਨਾ ਲੱਗਿਆ ਹੋਵੇ। ਤੇ ਕਈ ਵੀਰ ਕੀ ਹੁੰਦਾ, ਕੀੜਿਆ ਜਿਵੇਂ ਕੀੜਾ ਲੱਗਿਆ ਹੁੰਦਾ ਕਈ ਵਾਰ ਅਸ਼ਵਗੰਧੇ ਨੂੰ, ਹੋਰ ਐਵੇਂ ਦਾ ਨਾ ਹੋਵੇ, ਸਾਫ਼ ਸੁਥਰੀਆਂ ਤੇ ਵਧੀਆ ਕੁਆਲਿਟੀ ਦੀਆਂ ਹੋਣ, ਵਧੀਆ ਭਰੋਸੇਮੰਦ ਯੋਗ ਪੰਸਾਰੀ ਤੋਂ ਤੁਸੀਂ ਸਾਰਾ ਸਮਾਨ ਲੈਣਾ ਹੈ। ਕੱਲੀ ਕੱਲੀ ਚੀਜ਼ ਪਹਿਲਾਂ ਤੁਸੀਂ ਪੀਸਣੀ ਹੈ, ਕੱਲੀ ਕੱਲੀ ਜੜੀ ਬੂਟੀ ਹੱਥਾਂ ਨਾਲ ਮਾਮ ਦਸਤੇ ਦੇ ਵਿੱਚ, ਜਿਹੜਾ ਲੋਹੇ ਦਾ ਹੁੰਦਾ ਜਿਹ 'ਚ ਆਪਾਂ ਅਲੱਗ ਪੰਜੀਰੀਆਂ ਵਾਲਾ ਸਮਾਨ ਕੁੱਟਦੇ ਹਾਂ, ਉਹਦੇ ਵਿੱਚ ਕੱਲੇ ਕੱਲੀ ਨੂੰ ਕੁੱਟ ਕੇ, ਠੀਕ ਹੈ ਜੀ, ਬਰੀਕ ਆਟਾ ਛਾਣਨੀ ਹੁੰਦੀ ਹੈ ਜਿਹੜੀ ਸਭ ਤੋਂ ਬਰੀਕ, ਉਹਦੇ ਨਾਲ ਛਾਣਨਾ, ਠੀਕ ਹੈ। ਸਭ ਨੂੰ ਕੱਲੇ ਕੱਲੇ ਨੂੰ ਕੁੱਟ ਕੇ ਇੱਕ ਥਾਲ ਦੇ ਵਿੱਚ, ਪਲੇਟ ਦੇ ਵਿੱਚ, ਕਿਸੇ ਦੇ ਵੀ ਬਰਤਨ ਦੇ ਵਿੱਚ ਪਾਉਂਦੇ ਜਾਓ, ਠੀਕ ਹੈ। ਉਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਫਿਰ ਤੁਸੀਂ ਲੈਣੀ ਹੈ ਸੋਨਾ ਭਸਮ, ਜਿੰਨੀਆਂ ਵੀ ਆਪਣੀਆਂ ਭਸਮਾਂ ਨੇ, ਜਿਵੇਂ ਕੇਸਰ, ਕੇਸਰ ਦਾ ਤੁਸੀਂ ਪਾਊਡਰ ਲੈ ਲਿਓ, ਜ਼ਿਆਦਾ ਵਧੀਆ ਰਹੋਗੇ, ਕਿਉਂਕਿ ਤੁਹਾਡੇ ਤੋਂ ਪਾਊਡਰ ਨਹੀਂ ਬਣਨਾ ਕੇਸਰ ਦਾ। ਕੇਸਰ ਦਾ ਪਾਊਡਰ ਲੈ ਲਿਓ, ਠੀਕ ਹੈ। ਕੇਸਰ ਦਾ ਪਾਊਡਰ ਪਾਓ, ਸੋਨਾ ਭਸਮ ਪਾਓ, ਚਾਂਦੀ ਭਸਮ ਪਾਓ, ਜਿੰਨੇ ਵੀ ਆਪਣੇ ਭਸਮਾਂ ਨੇ ਇਹਨਾਂ ਨੂੰ ਪਾ ਕੇ ਖਰਲ ਕਰੋ, ਇੱਕ ਜਾਨ ਕਰ ਲਓ ਚੰਗੀ ਤਰ੍ਹਾਂ। ਇੱਕ ਜਾਨ ਕਰਕੇ ਜੜੀਆਂ ਬੂਟੀਆਂ ਦੇ ਵਿੱਚ ਇਹਨਾਂ ਨੂੰ ਮਿਕਸ ਕਰ ਦੇਣਾ ਤੁਸੀਂ ਨੇ ਭਸਮਾਂ ਨੂੰ। ਜੜੀਆਂ ਬੂਟੀਆਂ ਤੇ ਭਸਮਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਦੋ ਵਾਰੀ ਆਟਾ ਛਾਣਨੀ ਨਾਲ ਛਾਣ ਦੋ ਦੁਬਾਰੇ ਫੇਰ, ਕਿਉਂਕਿ ਉਹ ਉਹਨਾਂ ਦਾ ਜਿਹੜਾ ਕਣ ਕਣ ਹੈ ਮਿਕਸ ਹੋ ਜੇ ਆਪਸ ਦੇ ਵਿੱਚ। ਉਸ ਤੋਂ ਬਾਅਦ, ਠੀਕ ਹੈ ਜੀ, ਇਹਨੂੰ ਕਿਸੇ ਕੰਟੇਨਰ ਦੇ ਵਿੱਚ, ਬਾਕਸ ਦੇ ਵਿੱਚ, ਏਅਰ ਟਾਈਟ ਢੱਕਣ ਵਾਲੇ 'ਚ ਰੱਖ ਲਓ ਸਾਂਭ ਕੇ। ਤਿੰਨ ਗ੍ਰਾਮ ਸਵੇਰੇ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਦੇ ਵਿੱਚ, ਠੀਕ ਹੈ ਜੀ, ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਦੇ ਵਿੱਚ ਤਿੰਨ ਗ੍ਰਾਮ ਇੱਕ ਗਲਾਸ ਦੁੱਧ ਦੇ ਨਾਲ ਲੈਣਾ ਤੁਸੀਂ ਨੇ, ਫੱਕਾ ਮਾਰਨਾ, ਉੱਪਰ ਦੀ ਦੁੱਧ ਪੀ ਜਾਣਾ, ਠੀਕ ਹੈ ਜੀ। ਇੱਕ ਗਲਾਸ ਦੁੱਧ ਉਬਾਲ ਕੇ ਠੰਡਾ ਕਰਕੇ ਫੇਰ ਪੀਣਾ, ਠੀਕ ਹੈ ਜੀ। ਮਿੱਠਾ ਦੁੱਧ ਰੱਖ ਸਕਦੇ ਹੋ, ਫਿੱਕਾ ਰੱਖ ਸਕਦੇ ਹੋ, ਤੁਹਾਡੀ ਚੁਆਇਸ ਹੈ। ਇਹ ਨੁਸਖੇ ਦੇ ਵਿੱਚ ਤੁਸੀਂ ਸੌ ਗ੍ਰਾਮ ਮਿਸ਼ਰੀ ਪਾ ਸਕਦੇ ਹੋ, ਪਰ ਇਸ ਤੋਂ ਵੱਧ ਨਹੀਂ ਪਾਉਣੀ, ਸਿਰਫ ਸੌ ਗ੍ਰਾਮ ਤੱਕ ਮਿਸ਼ਰੀ ਪਾ ਸਕਦੇ ਹੋ।
ਤੇ ਇਸੇ ਤਰ੍ਹਾਂ ਤੁਸੀਂ ਨੇ ਸ਼ਾਮ ਨੂੰ ਖਾਣਾ ਖਾਣਾ ਹੈ, ਮੰਨ ਲਓ ਪੰਜ ਛੇ ਵਜੇ ਖਾਣਾ ਖਾ ਲਿਆ, ਤਿੰਨ ਗ੍ਰਾਮ ਪਾਊਡਰ ਅੱਧੇ ਘੰਟੇ ਘੰਟੇ ਬਾਅਦ ਮੂੰਹ 'ਚ ਰੱਖੋ, ਉੱਪਰ ਦੀ ਦੁੱਧ ਪੀ ਲਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਨਹੀਂ ਹੈਗਾ ਵੀ ਤੁਸੀਂ ਜਾ ਕੇ ਬੈੱਡ ਤੇ ਮਰੇ ਬੰਦੇ ਵਾਂਗੂ, ਬੇਜਾਨੇ ਵਾਂਗੂ ਲੇਟ ਜਾਓ, ਨਹੀਂ, ਫੇਰ ਕੰਮ ਨਹੀਂ ਕਰਨਾ ਨੁਸਖੇ ਨੇ। ਤੁਸੀਂ ਟਹਿਲਣਾ ਹੈ, ਸੈਰ ਕਰਨੀ ਹੈ, ਵਾਕ ਕਰਨੀ ਹੈ, ਪੰਦਰਾਂ ਵੀਹ ਮਿੰਟ ਤੁਰਨਾ ਫਿਰਨਾ ਹੈ, ਤਾਂ ਕਿ ਤੁਹਾਡਾ ਜਿਹੜਾ ਨੁਸਖਾ ਚੰਗੀ ਤਰ੍ਹਾਂ ਡਾਈਜੈਸਟ ਹੋ ਹੋ ਜਾਵੇ। ਨਹੀਂ ਕੀ ਹੁੰਦਾ, ਲੀਵਰਾਂ ਦੀਆਂ ਦਿੱਕਤਾਂ ਨੇ, ਨੁਸਖਾ ਡਾਈਜੈਸਟ ਨਹੀਂ ਹੁੰਦਾ, ਬੰਦੇ ਪੈ ਜਾਂਦੇ ਨੇ, ਫਿਰ ਤੰਗ ਹੁੰਦੇ ਆ, ਉਹਨਾਂ ਨੂੰ ਐਸਿਡਿਟੀ ਹੋ ਜਾਂਦੀ ਹੈ, ਠੀਕ ਹੈ। ਚੰਗੀ ਤਰ੍ਹਾਂ ਤੁਰੋ ਫਿਰੋ। ਜਦੋਂ ਨੁਸਖਾ ਤੁਹਾਡੇ ਪਚ ਜੇ, ਤੁਹਾਨੂੰ ਲੱਗੇ ਵੀ ਠੀਕ ਹੈ, ਨੁਸਖਾ ਖਾਏ ਨੂੰ ਇੱਕ ਘੰਟਾ ਹੋ ਗਿਆ, ਫਿਰ ਤੁਸੀਂ ਸਲੀਪ ਕਰਨੀ ਹੈ, ਠੀਕ ਹੈ, ਸੌਂ ਜਾਣਾ। ਜਿਹੜਾ ਨੁਸਖੇ ਦਾ ਰਿਜ਼ਲਟ ਹੈਗਾ ਗ੍ਰੰਥ ਦੇ ਹਿਸਾਬ ਨਾਲ ਸੱਤ ਦਿਨ ਦੇ ਵਿੱਚ ਸ਼ੁਰੂ ਹੋ ਜਾਊਗਾ। ਸੰਤ ਮਹਾਂਪੁਰਸ਼ਾਂ ਨੇ ਦੱਸਿਆ ਕਿ ਸੱਤ ਦਿਨਾਂ ਦੇ ਵਿੱਚ ਤੁਹਾਨੂੰ ਅਸਰ ਦਿਖਣਾ ਇਹਦਾ ਸ਼ੁਰੂ ਹੋ ਜੂ। ਏਜ ਤੁਹਾਡੀ ਵੀਹ ਹੈ ਜਾਂ ਤੁਹਾਡੀ ਸੱਠ ਹੈ, ਅਸਰ ਤੁਹਾਨੂੰ ਸੱਤ ਦਿਨ ਦੇ ਵਿੱਚ ਦਿਖਣਾ ਸ਼ੁਰੂ ਹੋ ਜੂ। ਸੰਤਾਂ ਮਹਾਂਪੁਰਸ਼ਾਂ ਦਾ ਨੁਸਖਾ ਦੱਸਿਆ ਹੋਇਆ, ਰੱਬ ਦਾ ਨਾਮ ਲੈ ਕੇ, ਜਿਹੜੇ ਵੀ ਰੱਬ ਨੂੰ ਤੁਸੀਂ ਮੰਨਦੇ ਹੋ ਉਹਦਾ ਨਾਮ ਲੈ ਕੇ ਭਗਵਾਨ ਦਾ ਤਿਆਰ ਕਰ ਲਓ ਨੁਸਖਾ, ਠੀਕ ਹੈ ਜੀ। ਵਰਤੋ ਤੇ ਲਾਭ ਉਠਾਓ। ਨਾ ਕੁਛ ਸਮਝ ਲੱਗੇ ਤਾਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਵੀ ਵੀਰ ਜੀ ਛੱਬੀ ਤੇ ਸਤਾਈ ਨੰਬਰ ਵਾਲੇ ਨੁਸ ਪੇਜ ਵਾਲੇ ਨੁਸਖੇ ਦੇ ਵਿੱਚੋਂ ਸਾਨੂੰ ਆਹ ਸਮਝ ਨਹੀਂ ਆਇਆ, ਸਾਨੂੰ ਆਹ ਕਨਫਿਊਜ਼ਨ ਹੈ, ਅਸੀਂ ਕੀ ਇਹਦੇ ਵਿੱਚ ਵੱਧ ਘੱਟ ਕਰ ਸਕਦੇ ਹਾਂ, ਕੀ ਇਹਦੇ ਵਿੱਚ ਐਡ ਕਰ ਸਕਦੇ ਹਾਂ, ਕੀ ਸਾਨੂੰ ਇਹੋ ਜਿਹੀ ਚੀਜ਼ ਦੱਸ ਦਿਓ ਜਿਹਦੇ ਬਿਨਾਂ ਇਹਦੇ ਜਿਵੇਂ ਕੋਈ ਮਹਿੰਗੀ ਚੀਜ਼ ਆ ਵੀ ਸਾਨੂੰ ਸਰ ਸਕੇ, ਠੀਕ ਹੈ। ਨੁਸਖਾ ਤਿਆਰ ਕਰੋ ਤੇ ਵਰਤੋ ਤੇ ਲਾਭ ਉਠਾਓ। ਆਪਣੇ ਚੈਨਲ ਨਾਲ ਜ਼ਰੂਰ ਜੁੜੇ ਰਹੋ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵੀਡੀਓ ਹੋਰ ਬਹੁਤ ਲੈ ਕੇ ਆਵਾਂਗੇ, ਇਸੇ ਗ੍ਰੰਥ ਦੇ ਵਿੱਚੋਂ ਲੈ ਕੇ ਆਵਾਂਗੇ। ਸਿਰਫ ਹਾਲੇ ਤਾਂ ਇੰਨੇ ਕੁ ਪੇਜ ਹੋਏ ਨੇ, ਛੱਬੀ ਤੋਂ ਸਤਾਈ ਤੱਕ ਹੀ ਪਹੁੰਚਿਆ, ਹਾਲੇ ਤਾਂ ਸਾਰੇ ਪੇਜ ਆਹ ਬਾਕੀ ਨੇ ਜਿਹੜੇ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕਰਨੇ ਨੇ, ਠੀਕ ਹੈ। ਜੁੜੇ ਰਹੋਗੇ ਆਪਦੇ ਛੋਟੇ ਭਾਈ ਨਾਲ ਤਾਂ ਹੀ ਤੁਹਾਡੀ ਕਚਹਿਰੀ ਵਿੱਚ ਆਪਾਂ ਪੇਸ਼ ਕਰਦੇ ਜਾਵਾਂਗੇ, ਠੀਕ ਹੈ ਜੀ। ਤੇ ਆਪਣੀ YouTube ਵਾਲੀ ਫੈਮਿਲੀ ਵੱਧਦੀ ਜਾਊਗੀ। ਤੁਹਾਡੀ ਕਿਰਪਾ ਨਾਲ ਆਪਣੀ YouTube ਦੀ ਫੈਮਿਲੀ ਦੋ ਮਹੀਨਿਆਂ ਦੇ ਵਿੱਚ ਵੀਹ ਹਜ਼ਾਰ ਦੀ ਕਰਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।